ਦੋਸ਼ੀ ਫੜੇ, ਇਹਨਾਂ ਬਾਰੇ ਜਾਣਕਾਰੀ, ਇੱਕ ਮਿੰਟ ਸਰ, ਇਹਨਾਂ ਬਾਰੇ ਜਾਣਕਾਰੀ ਦਿਓ ਸਰ।
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਗੁਰਬੰਸ ਬੈਂਸ ਜੀ ਦੀ ਰਹਿਨੁਮਾਈ ਹੇਠ ਅਸੀਂ ਥਾਣਾ ਘਨੌਰ ਵਿੱਚ ਜੋ ਕਾਫੀ ਦਿਨਾਂ ਤੋਂ ਕੁਝ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਤੇ ਉਸ ਸੰਬੰਧੀ ਐਸਐਚਓ ਘਨੌਰ ਸਾਹਿਬ ਸਿੰਘ ਦੀ ਟੀਮ ਨੇ ਇੱਕ ਵਧੀਆ ਕੰਮ ਕੀਤਾ ਹੈ। ਇਹਨਾਂ ਨੇ ਤਿੰਨ ਚੋਰ ਫੜੇ ਨੇ। ਇੱਕ ਅਸੀਂ ਮੁਕੱਦਮਾ ਨੰਬਰ 77 ਅੰਡਰ ਸੈਕਸ਼ਨ 331(4) ਤੇ 305 ਬੀਐਨਐਸ ਦਿੱਤਾ ਸੀਗਾ। ਉਹਦੇ ਵਿੱਚ ਅਸੀਂ ਇੱਕ ਲੋਹ ਸਿੰਬਲੀ ਦਾ ਦੋਸ਼ੀ ਰਵੀ ਕੁਮਾਰ ਫੜਿਆ ਤੇ ਉਸ ਪਾਸੋਂ ਅਸੀਂ ਜਿਹੜੀਆਂ ਉਹ ਮੋਟਰਾਂ ਤੋਂ ਤਾਰਾਂ ਚੋਰੀ ਕਰਦਾ ਸੀ, ਉਹ ਤਾਰਾਂ ਫੜੀਆਂ ਉਹਦੇ ਕੋਲੋਂ ਤੇ ਉਹਦੇ ਨਾਲ ਹੋਰ ਦੋਸ਼ੀਆਂ ਦੀ ਭਾਲ ਚੱਲ ਰਹੀ ਆ। ਉਹ ਦੋਸ਼ੀ ਸਾਡੇ ਕੋਲੇ ਰਿਮਾਂਡ ਤੇ ਹੈ। ਉਹਦੇ ਨਾਲ ਦੋ ਦੋਸ਼ੀ ਹੋਰ ਆ, ਉਹ ਵੀ ਫੜੇ ਜਾਣਗੇ। ਇਹ ਸਾਨੂੰ ਤਾਰਾਂ ਚੋਰੀ ਦੀਆਂ ਅੱਗੇ ਵੀ ਕਾਫੀ ਮਤਲਬ ਕੰਪਲੇਂਟਾਂ ਆਈਆਂ ਤੇ ਅਸੀਂ ਦੋਸ਼ੀ ਫੜ ਲਿਆ ਤੇ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ। ਇਹਦੇ ਨਾਲ ਹੀ ਅਸੀਂ ਇੱਕ ਮੁਕੱਦਮਾ ਨੰਬਰ 78 ਅੰਡਰ ਮਿਤੀ 25/7/2025 ਨੂੰ ਅੰਡਰ ਸੈਕਸ਼ਨ 331(4), 305 ਬੀਐਨਐਸ ਤਹਿਤ ਪਰਚਾ ਦੇ ਕੇ ਥਾਣਾ ਘਨੌਰ ਵਿੱਚ ਦੋ ਦੋਸ਼ੀ ਫੜੇ ਨੇ, ਜਿਹਦਾ ਨਾਮ ਇੱਕ ਦਾ ਹੈਗਾ ਜੀ ਵਿਕਰਮ ਤੇ ਦੂਜਾ ਸੁਖਚੈਨ ਹੈ। ਇਹ ਦੋਨੇ ਹਰਿਆਣਾ 'ਚ ਕੇਸਰੀ ਪਿੰਡ ਹੈ, ਸਾਹਾ ਥਾਣਾ ਪੈਂਦਾ। ਇਹ ਦੋ ਦੋਸ਼ੀ ਫੜੇ ਨੇ। ਇਹਨਾਂ ਨੇ ਸੌਂਟੇ ਤੋਂ ਇੱਕ ਇਨਵਰਟਰ ਤੇ ਬੈਟਰੀ ਚੋਰੀ ਕੀਤੀ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਇਹ ਰਿਮਾਂਡ ਤੇ ਨੇ ਸਾਡੇ ਕੋਲੇ ਦੋਸ਼ੀ ਤੇ ਇਹਨਾਂ ਤੋਂ ਹੋਰ ਵੀ ਬਰਾਮਦਗੀ ਦੀ ਆਸ ਹੈ। ਤੇ ਇਹਦੇ ਨਾਲ ਹੀ ਇੱਕ ਅਸੀਂ 79 ਨੰਬਰ ਮੁਕੱਦਮਾ NDPS act ਦਾ 21, 27, 61, 85 NDPS act ਥਾਣਾ ਘਨੌਰ ਦਿੱਤਾ ਕੱਲ੍ਹ। ਇਸ 'ਚ ਵੀ ਦੱਸਣਾ ਚਾਹੁੰਦੇ ਹਾਂ ਵੀ ਥਾਣਾ ਘਨੌਰ ਜਦੋਂ ਕਾਲਜ ਰੋਡ ਤੋਂ ਕਮੇਟੀ ਵਾਲਾ ਦਫ਼ਤਰ ਆ, ਉਹ ਤੋਂ ਕਾਫੀ ਦੂਰ ਇੱਕ ਬੇਆਬਾਦ ਕੋਠਾ ਹੈ ਤੇ ਉੱਥੇ ਸਾਨੂੰ ਸ਼ਿਕਾਇਤ ਮਿਲੀ ਸੀ ਵੀ ਉੱਥੇ ਕੁਛ ਸ਼ਰਾਰਤੀ ਜਿਹੜੇ ਅਨਸਰ ਨੇ, ਉੱਥੇ ਮਤਲਬ ਗਾਹੇ ਬਗਾਹੇ ਜਾ ਕੇ ਉੱਥੇ ਨਸ਼ਾ ਕਰਦੇ ਨੇ ਤੇ ਉੱਥੇ ਸਾਨੂੰ ਮਤਲਬ ਜਦੋਂ ਉੱਥੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉੱਥੋਂ ਜਿਹੜਾ ਦੋ ਦੋਸ਼ੀ ਫੜੇ ਨੇ। ਜਿਹੜਾ ਪਹਿਲਾ ਦੋਸ਼ੀ ਹੈ, ਉਹਦਾ ਨਾਮ ਹੈ ਅੰਮ੍ਰਿਤਪਾਲ ਤੇ ਉਹਨੂੰ ਫੜ ਕੇ ਉਹਦੇ ਕੋਲੋਂ 4 ਗ੍ਰਾਮ ਅਸੀਂ ਚਿੱਟਾ ਬਰਾਮਦ ਕੀਤਾ ਤੇ ਅੱਗੇ ਉਹ ਜਿਹੜਾ LakhvirSingh ਤੇ ਸੰਜੇ ਸੀਗਾ ਦੋਸ਼ੀ, ਉਹਨੂੰ ਦੇਣ ਜਾ ਰਿਹਾ ਸੀਗਾ, ਉਹਦੇ ਚੋਂ LakhvirSingh ਅਰੈਸਟ ਕਰ ਲਿਆ ਤੇ ਜਿਹੜਾ ਸੰਜੇ ਆ ਉਹ ਵੀ ਜਲਦੀ ਅਰੈਸਟ ਹੋ ਜਾਏਗਾ। ਇਹਦੇ ਬਾਰੇ ਦੱਸਣਾ ਚਾਹੁੰਦਾ, ਕੱਲ੍ਹ ਕਿਸੇ ਨੇ ਵੀਡੀਓ ਵੀ ਪਾਈ ਸੀ ਵੀ ਇੱਥੇ ਜਿਹੜਾ ਘਨੌਰ ਇੱਥੇ ਇੱਕ ਬੇਆਬਾਦ ਕੋਠੇ ਦੇ ਵਿੱਚ ਗਾਹੇ ਬਗਾਹੇ ਮਤਲਬ ਇੱਥੇ ਨਸ਼ਾ ਕੀਤਾ ਜਾਂਦਾ, ਤਾਂ ਉਹਦੇ 'ਚ ਐਸਐਚਓ ਘਨੌਰ ਨੇ ਉਹ ਵੀਡੀਓ ਤੇ ਤੁਰੰਤ ਕਾਰਵਾਈ ਕਰਦੇ ਹੋਏ ਤੇ ਉਹਦੇ ਬੰਦੇ, ਤਿੰਨੇ ਬੰਦੇ ਜਿਹੜੇ ਨੋਮੀਨੇਟ ਕਰਕੇ, ਜਿਹਦੇ 'ਚੋਂ ਦੋ ਬੰਦੇ ਅਸੀਂ ਮੌਕੇ ਤੇ ਫੜ ਲਏ ਨੇ ਤੇ ਉਹ ਵੀ ਅੱਜ ਉਹਨਾਂ ਦਾ ਰਿਮਾਂਡ ਲੈ ਕੇ ਅੱਗੋਂ ਹੋਰ ਤਫਤੀਸ਼ ਕਰਾਂਗੇ। ਤੇ ਇਹਦੇ ਵਿੱਚ ਮੈਂ ਇਹ ਵੀ ਦੱਸਦਾ ਵੀ ਜਿਹੜਾ ਇਹਨਾਂ ਨੂੰ ਨਸ਼ਾ ਜਿਹੜਾ ਅੱਗੇ ਅਸੀਂ ਬੈਕਵਰਡ ਲਿੰਕੇਜ ਦੇ ਵਿੱਚ ਇੱਕ ਦੋਸ਼ੀ ਹੋਰ ਨਾਮਜ਼ਦ ਕਰ ਰਹੇ ਹਾਂ, ਰਵੀ ਕੁਮਾਰ, ਤੇ ਉਹਨੂੰ ਵੀ ਅਸੀਂ ਜਲਦ ਉਹਨੂੰ ਫੜ ਲਾਂਗੇ। ਤਾਂ ਕਰਕੇ ਅਸੀਂ ਜਿਹੜੀਆਂ ਘਨੌਰ ਏਰੀਆ ਦੇ ਵਿੱਚ ਚੋਰੀਆਂ, ਉਹ 'ਤੇ ਵੀ ਇਹਦੇ ਨਾਲ ਠੱਲ੍ਹ ਪਏਗੀ ਤੇ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਥੋੜ੍ਹਾ ਬਹੁਤਾ ਚੱਲ ਰਿਹਾ, ਇਹ 'ਤੇ ਵੀ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਸ ਸੰਬੰਧੀ ਅਸੀਂ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੇ ਬੰਦੇ ਫੜੇ ਇਹਨਾਂ ਦਾ ਪਹਿਲਾਂ ਕਿਹੋ ਜਿਹਾ ਰਿਕਾਰਡ ਪਤਾ ਲੱਗਿਆ ਜੀ?
ਇਹਨਾਂ ਦਾ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ। ਹਰਿਆਣੇ 'ਚ ਜਿਹੜੇ ਉਹ ਫੜੇ ਆ, ਉਹਨਾਂ 'ਤੇ ਪਰਚੇ ਹੈਗੇ ਆ ਜੀ ਦਰਜ। ਜਿਹੜੇ ਦੋ ਬੰਦੇ ਅਸੀਂ ਹਰਿਆਣੇ ਤੋਂ ਫੜੇ ਨੇ, ਜਿਹੜਾ ਵਿਕਰਮ ਹੈ ਤੇ ਸੁਖਚੈਨ ਹੈ, ਕੇਸਰੀ ਥਾਣੇ ਦੇ, ਕੇਸਰੀ ਪਿੰਡ ਹੈ ਸਾਹਾ ਥਾਣੇ ਦੇ, ਕਿਉਂਕਿ ਹਰਿਆਣਾ ਸਾਡੇ ਨਾਲ ਪੈਂਦਾ ਤੇ ਕਈ ਵਾਰੀ ਆਮ ਅਸੀਂ ਪਹਿਲਾਂ ਵੀ ਇੱਕ ਵਾਰੀ ਇੱਥੇ ATM ਚੋਰ ਫੜੇ ਸੀਗੇ ਪਿੱਛੇ ਜੇ, ਕਾਮੀ ਕਲਾਂ ਚੋਰੀ ATM ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਅਸੀਂ ਫੜੇ ਸੀ, ਉਹ ਵੀ ਹਰਿਆਣੇ ਦੇ ਸੀ। ਹਰਿਆਣਾ ਬਾਰਡਰ ਕਰਕੇ ਥੋੜ੍ਹੀ ਬਹੁਤੀਆਂ ਇੱਧਰ ਆ ਕੇ ਵਾਰਦਾਤਾਂ ਕਰਦੇ ਆ, ਪਰ ਸਾਡੀ ਜਿਹੜੀ ਘਨੌਰ ਟੀਮ ਹੈ ਥਾਣੇ ਦੀ, ਉਹ ਚੁਕੰਨੀ ਹੈ ਤੇ ਅਸੀਂ ਮਤਲਬ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਵਾਰਦਾਤ ਹੁੰਦੀ ਹੈ ਉਹਨੂੰ ਟਰੇਸ ਕਰਕੇ ਉਹਨਾਂ ਨੂੰ ਫੜ ਲੈਂਦੇ ਹਾਂ।
ਸਰ,
ਸਰ, ਇੱਕ ਨਸ਼ਾ ਸਪਲਾਈ ਕਰਨ ਵਾਲੇ ਤੇ ਇੱਕ ਨਸ਼ਾ ਕਰਨ ਵਾਲੇ ਵਿੱਚ ਕਿੰਨਾ ਕੁ ਤੁਸੀਂ ਫਰਕ ਸਮਝ ਕੇ ਇਹ ਪਰਚਾ ਦਰਜ ਕਰਦੇ ਹੋ?
ਇਹਦੇ ਵਿੱਚ ਜੀ ਜਿਹੜਾ ਤਾਂ ਨਸ਼ਾ ਸਪਲਾਈ ਕਰਦਾ, ਜਿਹੜਾ ਮਤਲਬ ਸਪਲਾਇਰ ਹੈ ਜਾਂ ਪੈਡਲਰ ਹੈ, ਉਹਦੇ ਖਿਲਾਫ ਤਾਂ ਅਸੀਂ ਸਖਤੀ ਨਾਲ ਕਾਰਵਾਈ, ਜਿਹੜੀ ਧਾਰਾ 21 NDPS act ਜਾਂ 22 ਦੇ NDPS act ਦੇ ਤਹਿਤ ਜਿਹੋ ਜਿਹੀ ਵੀ ਚੀਜ਼ ਮਿਲਦੀ ਹੈ, ਉਹ 'ਤੇ ਅਸੀਂ ਕਾਰਵਾਈ ਕਰਦੇ ਹਾਂ। ਤੇ ਜਿਹੜਾ ਨਸ਼ਾ ਕਰਦਾ, ਜੇ ਉਹਦੇ ਘਰ ਦੇ ਉਹਨੂੰ ਚਾਹੁੰਦੇ ਆ ਵੀ ਇਹ ਨਸ਼ਾ ਛੱਡੇ ਤੇ ਜਾਂ ਉਹ ਆਪ ਵੀ ਮਤਲਬ ਵਿਲਿੰਗ ਹੈ ਮੈਂ ਨਸ਼ਾ ਛੱਡ ਦਿਆਂ, ਤਾਂ ਉਹ 'ਤੇ ਅਸੀਂ 27 NDPS act ਹੈਗੀ ਆ ਧਾਰਾ, ਉਹਦੇ ਤਹਿਤ ਉਹ 'ਤੇ ਜੇ ਉਹਦੇ ਕੋਲ ਸਮਾਨ ਨਹੀਂ ਮਿਲਦਾ ਤਾਂ ਉਹ 'ਤੇ 27 NDPS act 'ਤੇ ਪਰਚਾ ਦਰਜ ਕਰਕੇ ਉਹਦੇ ਅਸੀਂ ਕੋਰਟ ਦੇ ਵਿੱਚ ਜਾ ਕੇ ਉਹਦੇ ਬਿਆਨ ਕਰਾ ਕੇ 64 ਏ ਦੀ ਕਾਰਵਾਈ ਹੁੰਦੀ ਆ, ਉਹ ਕਰਕੇ ਉਹਨੂੰ ਜਿਹੜੇ ਨਸ਼ਾ ਛਡਾਊ ਕੇਂਦਰ ਹੈ ਉੱਥੇ ਜਮ੍ਹਾਂ ਕਰਾਉਂਦੇ ਹਾਂ। ਤੇ ਉਹਦੇ ਨਾਲ ਇਹ ਹੈ ਵੀ ਉਹਦੇ 'ਚ ਉਹ ਨਸ਼ਾ ਜੇ ਛੱਡ ਸਕਦਾ। ਤੇ ਉਹ ਤੋਂ ਬਾਅਦ ਉਹਦੇ ਤੋਂ ਇਹ ਵੀ ਅਸੀਂ ਉਹਦੇ ਨਾਲ ਨਾਲ ਉਹਦੇ ਬੈਕਵਰਡ ਲਿੰਕ ਜਾਂਦੇ ਹਾਂ ਵੀ ਤੈਨੂੰ ਨਸ਼ਾ ਦਿੱਤਾ ਕਿਹਨੇ ਸੀਗਾ, ਤਾਂ ਉਹਤੇ ਅਸੀਂ ਮਤਲਬ ਫਿਰ ਸਖਤੀ ਨਾਲ ਕਾਰਵਾਈ ਕਰਦੇ।
ਸਰ, ਜਿਹੜਾ ਬੰਦਾ ਵੀ ਫੜਿਆ ਜੀ, ਇਹ ਬੰਦਾ ਪਹਿਲਾਂ ਵੀ ਸਪਲਾਈ ਕਰਦਾ ਸੀਗਾ ਜਾਂ ਪਹਿਲੀ ਵਾਰ ਸਪਲਾਈ ਲੱਗਿਆ ਜੀ ਕਰਨ?
ਇਹ ਜੀ ਅਸੀਂ ਦੋਸ਼ੀ ਅਸੀਂ ਹਜੇ ਫੜਿਆ ਕੱਲ੍ਹ ਜੀ, ਅੱਜ ਉਹਦਾ ਰਿਮਾਂਡ ਲਵਾਂਗੇ ਮਾਨਯੋਗ ਅਦਾਲਤ 'ਚੋਂ ਤੇ ਸਾਰੀ ਗੱਲ ਕਲੀਅਰ ਕਰਾਂਗੇ। ਇਹਦੇ ਜਿੱਥੋਂ ਲੈ ਕੇ ਆਉਂਦਾ ਉਹ ਵੀ ਬੰਦੇ ਤੁਹਾਨੂੰ ਮੈਂ ਦੱਸਿਆ, ਇੱਕ ਦੋ ਬੰਦਿਆਂ ਦੇ ਨਾਮ ਆਇਆ, ਇੱਕ ਦੇ ਰਵੀ ਦੇ, ਉਹਨੂੰ ਵੀ ਅਸੀਂ ਮਤਲਬ ਰੇਡਾਂ ਚੱਲ ਰਹੀਆਂ, ਉਹਨੂੰ ਵੀ ਅਸੀਂ ਫੜਾਂਗੇ। ਇਹ ਸਾਰੀ ਗੱਲ ਬੈਕਵਰਡ ਫਾਰਵਰਡ ਲਿੰਕ 'ਚ ਲਿਆ ਕੇ ਤਫਤੀਸ਼ ਇਹ ਪੂਰੀ ਡੂੰਘਾਈ ਨਾਲ ਤੇ ਸਹੀ ਢੰਗ ਨਾਲ ਕੀਤੀ ਜਾਊਗੀ।
ਆਮ ਲੋਕਾਂ ਨੂੰ ਸਰ ਕੀ ਕਹਿਣਾ ਚਾਹ ਰਹੇ ਹੋ ਜਿਹੜੇ ਬੰਦੇ ਇਸ ਗਲਤ ਰਸਤੇ ਪਏ ਹੋਏ ਆ?
ਆਮ ਲੋਕਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਸ ਸੰਬੰਧ ਦੇ ਵਿੱਚ ਅਸੀਂ ਜੋ ਸਰਕਾਰ ਦੀਆਂ ਹਦਾਇਤਾਂ ਹੈ, ਜੋ ਸਾਡੇ ਮਾਨਯੋਗ DGP ਸਾਹਿਬ ਦੀਆਂ, ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ, ਉਹਦੇ ਤਹਿਤ ਅਸੀਂ ਜਦੋਂ ਵੀ ਕੋਈ ਮਾੜੀ ਮੋਟੀ ਕਿਤੋਂ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਉਹ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਉਹਨੂੰ ਉਹ 'ਤੇ ਜਿਹੜੀ NDPS ਦਾ ਕਾਰਵਾਈ ਕਰਦੇ ਹਾਂ। ਇਹ ਕੱਲ੍ਹ ਵੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਉਹ ਕਾਲਜ ਰੋਡ 'ਤੇ ਮਤਲਬ ਸਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਮਿਲੀ ਸੀ, ਉਹ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਬੰਦੇ ਦੋਨੇ ਅਰੈਸਟ ਕਰ ਲਏ ਨੇ ਤੇ ਅੱਗੋਂ ਵੀ ਇਹ ਮੁਹਿੰਮ ਐਵੇਂ ਜਾਰੀ ਰਹੂਗੀ। ਲੋਕਾਂ ਨੂੰ ਮੇਰਾ ਇਹੀ ਸੰਦੇਸ਼ ਹੈ ਵੀ ਇੱਕ ਸਰਕਾਰ ਨੇ ਸੇਫ ਪੰਜਾਬ ਵਾਲਾ ਨੰਬਰ 9779100200 ਨੰਬਰ, ਇਹ ਸੇਫ ਪੰਜਾਬ ਦਾ ਨੰਬਰ ਸਰਕਾਰ ਨੇ ਜਿਹੜਾ ਸਪੈ